ਦਰਸ਼ਕੋ, ਤੁਹਾਨੂੰ ਇੱਕ ਤਾਜ਼ਾ ਅਪਡੇਟ ਬਾਰੇ ਜਾਣਕਾਰੀ ਦੇ ਰਹੇ ਹਾਂ। ਜਿਸ ਤਰ੍ਹਾਂ ਕਿ ਚੰਦ ਮਿੰਟ ਪਹਿਲਾਂ ਇੱਕ ਅਫਵਾਹ ਫੈਲੀ ਸੀ ਕਿ ਅ, ਅੰਤਰਰਾਸ਼ਟਰੀ ਹਵਾਈ ਅੱਡਾ ਰਾਜਾ ਸਾਂਸੀ ਉੱਪਰ ਛੇ ਤੋਂ ਵੱਧ ਜਿਹੜੇ ਡਰੋਨਾਂ ਨੇ ਇੱਕ ਹਮਲਾ ਕੀਤਾ ਅਤੇ ਜੋ ਕਿ ਅ, ਭਾਰਤੀ ਅ, ਫੌਜ ਵੱਲੋਂ ਜਾਂ ਏਅਰ ਫੋਰਸ ਵੱਲੋਂ ਉਹਨਾਂ ਨੂੰ ਡਿਸਟਰੋਏ ਕੀਤਾ ਗਿਆ ਸੀ, ਪਰ ਹੁਣ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੇ ਇਸ ਤੇ ਸਪਸ਼ਟੀਕਰਨ ਦਿੰਦਿਆਂ ਕਿਹਾ ਕਿ ਹਵਾਈ ਅੱਡਾ ਰਾਜਾ ਸਾਂਸੀ ਤੇ ਕੋਈ ਡਰੋਨ ਹਮਲਾ ਨਹੀਂ ਹੋਇਆ ਅਤੇ ਰਾਜਾ ਸਾਂਸੀ ਏਅਰਪੋਰਟ ਪੂਰੀ ਤਰ੍ਹਾਂ ਸੁਰੱਖਿਅਤ ਹੈ। ਇਸ ਲਈ ਅਸੀਂ ਵੀ ਅਪੀਲ ਕਰਦੇ ਹਾਂ ਕਿ ਅਹ, ਜਿਹੜਾ ਸਾਡਾ ਮੀਡੀਆ ਵਾ ਇਹ ਜਾਂ ਸੋਸ਼ਲ ਮੀਡੀਆ ਤੇ ਕੋਈ ਵੀ ਜਿੰਨਾ ਚਿਰ ਪੁਖਤਾ ਰਿਪੋਰਟ ਨਹੀਂ ਹੁੰਦੀ, ਅਫਵਾਹਾਂ ਨਾ ਫੈਲਾਓ, ਕਿਉਂਕਿ ਇਸ ਤਰ੍ਹਾਂ ਦੀਆਂ ਅਫਵਾਹਾਂ ਫੈਲਣ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੁੰਦਾ ਹੈ। ਇਸ ਕਰਕੇ ਜਿਹੜੀ ਵੀ ਆਫੀਸ਼ੀਅਲੀ ਰਿਪੋਰਟ ਆਵੇ, ਉਹਨੂੰ ਹੀ ਅਹ, ਅਸੀਂ ਲੋਕਾਂ ਤੱਕ ਪਹੁੰਚਾਇਆ ਜਾਵੇ, ਕਿਉਂਕਿ ਜਿਹੜਾ ਮੀਡੀਆ ਹੈ ਸਰਕਾਰ, ਲੋਕ ਅਤੇ ਇਹਨਾਂ ਦੇ ਵਿੱਚ ਇੱਕ ਪੁਲ ਦਾ ਕੰਮ ਕਰਦਾ ਹੈ, ਕਿਉਂਕਿ ਅ, ਅਸੀਂ ਵੀ ਆਪਣੇ ਅ, ਪੁਖਤਾ ਸੋਰਸ ਤੋਂ ਅ, ਸਾਰੀ ਗੱਲ ਕਰਕੇ ਫਿਰ ਸਾਡਾ ਫਰਜ਼ ਹੈ ਲੋਕਾਂ ਤੱਕ ਪਹੁੰਚਾਉਣਾ। ਇਸ ਕਰਕੇ ਏਅਰਪੋਰਟ ਰਾਜਾ ਸਾਂਸੀ ਦੀ ਜੋ ਇੱਕ ਅਫਵਾਹ ਫੈਲ ਰਹੀ ਹੈ ਕਿ ਇੱਥੇ ਛੇ ਤੋਂ ਵੱਧ ਡਰੋਨਾਂ ਨੇ ਹਮਲੇ ਕੀਤੇ ਨੇ, ਇਹਨੂੰ ਡੀਸੀ ਅੰਮ੍ਰਿਤਸਰ ਨੇ ਬਿਲਕੁਲ ਸਪਸ਼ਟੀਕਰਨ ਦਿੰਦਿਆਂ ਕਿਹਾ ਹੈ ਕਿ ਏਅਰਪੋਰਟ ਰਾਜਾ ਸਾਂਸੀ ਤੇ ਕੋਈ ਵੀ ਡਰੋਨ ਹਮਲਾ ਨਹੀਂ ਹੋਇਆ ਅਤੇ ਏਅਰਪੋਰਟ ਰਾਜਾ ਸਾਂਸੀ ਪੂਰੀ ਤਰ੍ਹਾਂ ਸੁਰੱਖਿਅਤ ਹੈ। ਅਗਲੀ ਅਪਡੇਟ ਲਈ ਦੇਖਦੇ ਰਹੋ Daily News ਹੁਣ ਤੱਕ।